ਹੈਲੋ ਜੀ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਵੀਡੀਓ ਸ਼ੇਅਰ ਕਰਨ ਵਾਲੀ ਹਾਂ ਜੋ ਜਿੱਪ ਦੇ ਰਿਲੇਟਡ ਹੋਊਗੀ, ਕਿ ਆਪਾਂ ਗੁੰਮ ਜਿੱਪ ਲਾਉਂਦੇ ਹਾਂ ਸ਼ਰਟ ਦੇ ਉੱਪਰ ਅਤੇ ਕਿਸ ਤਰੀਕੇ ਨਾਲ ਲੱਗਦੀ ਹੈ ਜਾਂ ਕੀ ਉਹਦੇ ਵਿੱਚ ਪ੍ਰੋਬਲਮਸ ਜੋ ਆਪਾਂ ਕਰਦੇ ਹਾਂ ਵੀ ਕੀ ਚੀਜ਼ ਹੁੰਦੀ ਹੈ। ਅਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਈ ਵਾਰ ਹੁੰਦਾ ਕਿ ਆਪਾਂ ਜਿਵੇਂ ਹੁਣ ਦੇਖੋ, ਇਹ 'ਤੇ ਸਿਲਾਈ ਨਹੀਂ ਲੱਗੀ ਹੋਈ, ਬਟ ਇਹਦੇ ਉੱਪਰ ਸਿਲਾਈ ਲੱਗੀ ਹੋਈ ਆ, ਕਿਉਂਕਿ ਇੱਕ ਅਟੈਚ ਕਰੀ ਹੋਈ ਆ ਅਤੇ ਦੂਸਰੀ ਸਾਈਡ ਉਹ ਹਜੇ ਨਹੀਂ ਕਰੀ ਹੋਈ। ਇਹਦੇ ਉੱਪਰ ਤੁਸੀਂ ਸਿਲਾਈ ਨਹੀਂ ਲਾਉਣੀ ਅਤੇ ਉਸ ਤੋਂ ਬਾਅਦ ਤੁਸੀਂ ਗੁੰਮ ਜਿੱਪ ਕਿਵੇਂ ਲਾ ਸਕਦੇ ਹੋ, ਇਹ ਇੱਕ ਰਫਲੀ ਕੱਪੜੇ 'ਤੇ ਸਮਝਾ ਰਹੀ ਹਾਂ। ਸਭ ਤੋਂ ਪਹਿਲਾਂ ਤੁਸੀਂ ਗਲਾ ਬਣਾਓ। ਗਲੇ ਨੂੰ ਜਦੋਂ ਸਿੱਧੇ ਪਾਸੇ ਐਵੇਂ ਪਲਟਾਵਾਂਗੇ ਤਾਂ ਜਿੱਪ ਆਲਰੇਡੀ ਉਹ ਉੱਧਰ ਜਾਊਗਾ, ਤਾਂ ਜਿਹੜਾ ਆਹ ਚੀਜ਼ ਹੁੰਦੀ ਜਿੱਪ ਦੀ, ਉਹ ਇਹਦੇ ਵਿੱਚ ਕਵਰ ਹੋ ਜੂਗੀ। ਅਤੇ ਦੂਸਰੀ ਚੀਜ਼, ਇੱਥੋਂ ਤੁਹਾਡੀ ਪਰਫੈਕਟ ਸ਼ੇਪ ਆਉਣੀ ਚਾਹੀਦੀ, ਇੱਥੇ ਕੋਈ ਬਲ ਨਹੀਂ ਹੋਣਾ ਚਾਹੀਦਾ। ਜੇ ਬਲ ਪਏਗਾ ਤਾਂ ਤੁਹਾਡੀ ਜਿੱਪ ਨਹੀਂ ਸਹੀ ਲੱਗੇਗੀ। ਸੋ ਇਹ ਅੱਜ ਦੀ ਵੀਡੀਓ, ਅਤੇ ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਜਿੱਪ ਲਾ ਕੇ ਦਿਖਾਊਂਗੀ।